ਬੀਤੇ ਦਿਨ Ludhiana ਦੇ ਸਲੀਮ ਟਾਬਰੀ ਖਜੂਰ ਚੌਂਕ ਵਿੱਚ ਲੋਕਾਂ ਨੇ ਘਰਾਂ ਤੋਂ ਬਾਹਰ ਨਿਕਲ ਕੇ ਪ੍ਰਦਰਸ਼ਨ ਕੀਤਾ। ਸੜਕ ਜਾਮ ਕੀਤੀ ਜਾਂਦੀ ਹੈ, ਨਾਅਰੇਬਾਜ਼ੀ ਕਰਦੇ ਹੋਏ ਪਾਵਰਕਾਮ ਕਾਰਿਆਲੇ ਦੇ ਬਾਹਰ ਉਸ ਦਾ ਘਿਰਾਓ ਕੀਤਾ ਗਿਆ। ਮੁਹੱਲੇ ਦੇ ਵਿਜੇ ਭਾਸਕਰ ਨੇ ਦੱਸਿਆ ਕਿ ਵੀਹ ਦਿਨਾਂ ਤੋਂ ਲੋਕ ਬਿਜਲੀ ਪਾਣੀ ਦੀ ਸਮੱਸਿਆ ਦੇ ਨਾਲ ਪਰੇਸ਼ਾਨ ਨੇ। ਬਿਜਲੀ ਪਾਣੀ ਨਾ ਹੋਣ ਦੇ ਚੱਲਦੇ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ, ਬੱਚੇ ਬਿਮਾਰ ਹੋ ਰਹੇ ਨੇ, ਬਿਨਾਂ ਨਹਾਤੇ ਧੋਤੇ ਉਹਨਾਂ ਨੂੰ ਸਕੂਲ ਭੇਜਣਾ ਪੈ ਰਿਹਾ ਹੈ। ਕਈ ਵਾਰ ਚੱਕਰ ਲਗਾਉਣ ਲਗਾਉਣ ਦੇ ਬਾਵਜੂਦ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਕਿਸ ਤਰ੍ਹਾਂ ਲੋਕਾਂ ਨੇ ਵਿਧਾਇਕ ਦੇ ਖਿਲਾਫ ਭੜਾਸ ਕੱਢੀ ਹੈ, ਆਓ ਦੇਖਦੇ ਹਾਂ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਹੈ?
ਮੇਰਾ ਨਾਮ ਜੀ ਰੋਹਿਤ ਅਰੋੜਾ।
ਅੱਜ ਬਿਜਲੀ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਪੈ ਗਿਆ, ਕੀ ਗੱਲ ਹੋ ਗਈ ਹੈ?
ਧਰਨਾ ਜੀ ਇਸ ਕਰਕੇ ਲਾਣਾ ਪੈ ਗਿਆ, ਜਿਹੜੇ ਲੋਕਾਂ ਦੇ ਦੁੱਖ ਤੇ ਤਕਲੀਫਾਂ ਵਾ ਉਹ ਇੱਥੇ ਦੇ ਐਮਐਲਏ ਸਾਹਿਬ ਨੂੰ ਨਹੀਂ ਦਿਖਦੀਆਂ, ਉਹ ਇੱਥੇ ਦੇ ਜਿਹੜੇ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ, ਉਹਨਾਂ ਨੂੰ ਨਹੀਂ ਦਿਖਦੀਆਂ। ਪੰਜ ਦਿਨ ਹੋ ਗਏ, ਪੰਜ ਦਿਨਾਂ ਤੋਂ ਇਸ ਮਹੱਲੇ ਦੇ ਵਿੱਚ ਲਾਈਟ ਨਹੀਂ ਹੈ। ਪੰਜ ਪੰਜ ਦਿਨਾਂ ਦੇ ਵਿੱਚ ਇਸ ਮਹੱਲੇ ਦੇ ਵਿੱਚ ਪਾਣੀ ਨਹੀਂ ਹੈ। ਪੰਜ ਦਿਨਾਂ ਤੋਂ ਇੱਕ ਇਹੋ ਜਿਹਾ ਪੇਸ਼ੈਂਟ ਹੈ ਜਿਹਨੂੰ ਠੰਡੇ ਏਰੀਏ 'ਚ ਰੱਖਣ ਦੀ ਲੋੜ ਹੈ, ਉਹਨੂੰ ਠੰਡਕ ਨਹੀਂ ਮਿਲ ਰਹੀ। ਡਾਕਟਰਾਂ ਨੇ ਦੱਸਿਆ ਹੋਇਆ ਉਹਨੂੰ ਠੰਡੀ ਜਗ੍ਹਾ 'ਤੇ ਰੱਖੋ। ਸ਼ਰਮ ਚਾਹੀਦੀ ਆ ਉਸ ਸਰਕਾਰਾਂ ਨੂੰ ਜਿਹੜੀਆਂ ਵਾਅਦਾ ਕਰ ਦਿੰਦੀਆਂ ਬਿਜਲੀ ਫ੍ਰੀ ਦੇਣ ਦੀਆਂ ਤੇ ਮੁੜ ਕੇ ਬਿਜਲੀ ਪਹੁੰਚਾਉਣ ਤੱਕ ਦਾ ਦਮ ਨਹੀਂ ਰੱਖ ਸਕਦੀਆਂ। ਤੇ ਇਹਦੇ ਨਾਲੋਂ ਚੰਗਾ ਫ੍ਰੀ ਨਾ ਕਰੋ, ਪੈਸੇ ਲੈ ਲਓ ਪਰ ਪ੍ਰੋਪਰ ਚੀਜ਼ ਦੇ ਦਿਓ।
ਭਗਵੰਤ ਮਾਨ ਦਾ ਕਹਿਣਾ ਸੀਗਾ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਕੀ ਕਹਿਣਾ ਚਾਹੁੰਦੇ ਹੋ?
ਰੰਗਲਾ ਪੰਜਾਬ ਦੇਖੋ, ਰੰਗਲਾ ਪੰਜਾਬ ਜਿਹੜਾ ਹੈਗਾ ਤੁਹਾਨੂੰ ਮੈਨੂੰ ਇਕੱਲੇ ਨੂੰ ਦੱਸਣ ਦੀ ਲੋੜ ਨਹੀਂ, ਸਾਰੇ ਪੰਜਾਬ ਵਾਸੀਆਂ ਨੂੰ ਪਤਾ ਹੈ। ਥਾਂ ਥਾਂ ਤੇ ਖੂਨ ਡੁੱਲਿਆ ਜਾ ਰਿਹਾ, ਦਿਨ ਤੋਂ ਦਿਨ ਵਾਰਦਾਤਾਂ ਹੋ ਰਹੀਆਂ, ਦਿਨ ਬ ਦਿਨ ਇੱਥੇ ਡਕੈਤੀਆਂ ਹੋ ਰਹੀਆਂ, ਦਿਨ ਬ ਦਿਨ ਇੱਥੇ ਲੋਕਾਂ ਨੂੰ ਬਿਜਲੀ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਦਿਨ ਬ ਦਿਨ ਪਤਾ ਨਹੀਂ ਪਾਣੀ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਰੰਗਲਾ ਪੰਜਾਬ ਹੀ ਹੈ, ਹੋਰ ਕਿਹੋ ਜਿਹਾ ਰੰਗਲਾ ਪੰਜਾਬ ਚਾਹੁੰਦੇ ਸੀ? ਜਿੱਦਾਂ ਇਹ ਸੋਨੇ ਦੀ ਚਿੜੀ ਪਹਿਲਾਂ ਸੀ, ਹੱਥ ਜੋੜ ਕੇ ਬੇਨਤੀ ਆ ਉਹਨਾਂ ਲੀਡਰਾਂ ਨੂੰ ਜਿਹੜੇ ਬਾਕੀ ਲੀਡਰ ਪਣਾ ਕਰਦੇ ਨੇ, ਰਾਜਨੀਤੀ ਕਰਦੇ ਨੇ, ਪਿਆਰ ਨੀਤੀ ਨਹੀਂ ਕਰਦੇ, ਇਹਨੂੰ ਰੰਗਲਾ ਪੰਜਾਬ ਬਣਾਉਣ ਦੀ ਕਿਰਪਾਲਤਾ ਕਰੋ, ਲੋਕਾਂ ਨੂੰ ਦੁਖੀ ਨਾ ਕਰੋ। ਤੁਸੀਂ ਦੁਬਾਰਾ ਮਾਡਲ ਫੈਸ਼ਨ ਉਹੀ ਕਰਤਾ ਪੱਖਿਆਂ ਵਾਲਾ, ਉਹ ਬੀਬੀਆਂ ਵਿਚਾਰੀਆਂ ਪੱਖਾ ਲੈ ਕੇ ਝੱਲਦੀਆਂ ਪਈਆਂ, ਪੁਰਾਣੇ ਵਾਲਾ ਜ਼ਮਾਨਾ ਲਿਆਤਾ ਤੁਸੀਂ। ਇਹੋ ਜਿਹਾ ਪੰਜਾਬ ਨਹੀਂ ਚਾਹੀਦਾ ਸੀ, ਇਹਨੂੰ ਰੰਗਲਾ ਸੀ ਤੇ ਰੰਗਲਾ ਰਹਿਣ ਦਿਓ, ਇਹੋ ਜਿਹਾ ਰੰਗਲਾ ਨਹੀਂ ਚਾਹੀਦਾ।
ਭਗਵੰਤ ਮਾਨ ਨੇ ਤਿੰਨ ਸੌ ਯੂਨਿਟਾਂ ਫ੍ਰੀ ਕੀਤੀਆਂ ਸੀ, ਕੀ ਮੰਨਦੇ ਹੋ ਹੁਣ ਤਿੰਨ ਸੌ ਯੂਨਿਟਾਂ ਫ੍ਰੀ ਚਾਹੀਦੀਆਂ ਕਿ ਨਹੀਂ ਚਾਹੀਦੀਆਂ?
ਉਹ ਜਿਹੜੀਆਂ ਤਿੰਨ ਸੌ ਯੂਨਿਟਾਂ ਫ੍ਰੀ ਕੀਤੀਆਂ ਸੀ ਉਹੀ ਤਾਂ ਆਂਟੀਆਂ ਆਂਟੀਆਂ ਅੰਕਲ ਭਰਾ ਭੈਣਾਂ ਸਾਰੀਆਂ ਇੱਥੇ ਲੈਣ ਹੀ ਆਈਆਂ ਵਾ। ਜੇ ਬਿਜਲੀ ਆਉਂਦੀ ਹੁੰਦੀ ਤਾਂ ਲੋਕਾਂ ਨੂੰ ਰੋਡ ਤੇ ਆਉਣ ਦੀ ਕੀ ਲੋੜ ਪੈਣੀ ਸੀ? ਉਹ ਤਿੰਨ ਸੌ ਜਿਹੜੀਆਂ ਬਿਜਲੀ ਮੁਫਤ ਕੀਤੀ ਸੀਗੀ ਨਾ, ਉਹ ਲਾਰਿਆਂ 'ਚ ਕਰ ਬੈਠੇ। ਜਿੱਦਾਂ ਥੋੜ੍ਹੇ ਦਿਨ ਪਹਿਲਾਂ ਐਨ ਓ ਸੀ ਬੰਦ ਕਰਤੀ, ਉਹ ਹੁਣ ਐਨ ਓ ਸੀ ਵੀ ਬੰਦ ਹੀ ਆ। ਉਹ ਰਾਤੀ ਕਹਿ ਦਿੰਦੇ ਆ, ਸਵੇਰੇ ਭੁੱਲ ਜਾਂਦੇ ਆ।
ਹੁਣ ਤੁਸੀਂ ਲਾਸਟ ਤੁਸੀਂ ਕੀ ਕਹਿਣਾ ਚਾਹੋਗੇ?
ਲਾਸਟ 'ਚ ਇਹੀ ਕਹਿਣਾ ਪਾਵਾਂਗਾ, ਜੇ ਵੋਟਾਂ ਲੈਣੀਆਂ ਨਾ ਤੇ ਕੰਮ ਕਰੋ, ਜੇ ਲਾਹਨਤਾਂ ਲੈਣੀਆਂ ਫਿਰ ਇੱਦਾਂ ਦੇ ਡਰਾਮੇ ਕਰੋ, ਬਸ ਇੰਨੇ।
ਮੇਰਾ ਨਾਮ ਵਿਜੇ ਭਾਸਕਰ ਹੈ ਜੀ। ਅਸੀਂ ਅਸ਼ੋਕ ਨਗਰ ਸੀ ਖਜੂਰ ਚੌਂਕ ਤੋਂ ਆਏ ਹਾਂ।
ਕੀ ਮਾਮਲਾ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਤੁਹਾਨੂੰ ਲੱਗਦਾ?
ਸਰ, ਸਾਡੀ ਲਾਈਟ ਦੀ ਸਮੱਸਿਆ ਆ, ਸਾਡੇ ਲਾਈਟ ਨਹੀਂ ਆ ਰਹੀ ਕਮ ਸੇ ਕਮ ਵੀਹ ਦਿਨ ਤੋਂ ਤਾਂ ਬਹੁਤ ਜ਼ਿਆਦਾ ਹੀ ਸਮੱਸਿਆ ਆ। ਵੈਸੇ ਜਦੋਂ ਦੇ ਇਲੈਕਸ਼ਨ ਹੋਏ ਆ, ਸਾਨੂੰ ਸਮੱਸਿਆ ਉਦੋਂ ਦੀ ਹੀ ਆ ਰਹੀ ਆ। ਸਮੱਸਿਆ ਇਹ ਆ ਕਿ ਵੋਲਟੇਜ ਨਹੀਂ ਆ ਰਿਹਾ ਪੂਰੇ। ਕਿਸੇ ਦੇ ਘਰ ਚਾਲੀ ਵੋਲਟੇਜ ਆ ਰਿਹਾ, ਕਦੇ ਸੱਠ ਵੋਲਟੇਜ ਆ ਰਿਹਾ। ਉਹਦੇ ਨਾਲ ਸਾਡੇ ਪੱਖੇ ਸੜ ਗਏ ਆ, ਏਸੀ ਸੜ ਗਏ ਆ, ਸਾਡਾ ਮਹੱਲਿਆਂ ਦਾ ਮਹੱਲੇ ਵਾਸੀਆਂ ਦਾ ਬਹੁਤ ਨੁਕਸਾਨ ਹੋਇਆ ਆ। ਘਰ ਵਿੱਚ ਪਾਣੀ ਹੈ ਨਹੀਂ, ਘਰ ਵਿੱਚ ਲਾਈਟ ਹੈ ਨਹੀਂ। ਤੁਸੀਂ ਯਕੀਨ ਨਹੀਂ ਮੰਨੋਗੇ, ਮੈਨੂੰ ਦੋ ਦਿਨ ਹੋ ਗਏ ਮੈਂ ਨਹਾਤਾ ਹੀ ਨਹੀਂ। ਕਿੱਥੇ ਨਹਾਉਣ ਜਾਈਏ, ਪਾਣੀ ਹੈ ਨਹੀਂ। ਘਰ ਜੂਠੇ ਬਰਤਨ ਪਏ ਆ, ਢੇਰ ਸਾਰਾ ਲੱਗਿਆ ਆ, ਪਾਣੀ ਹੈ ਨਹੀਂ। ਨਿਆਣੇ ਉੱਦਾਂ ਹੀ ਬਗੈਰ ਗਰਮੀ ਦੇ ਵਿੱਚ ਪਰੇਸ਼ਾਨ ਆ, ਨਿਆਣੇ ਨਹਾ ਨਹੀਂ ਸਕਦੇ, ਕੋਈ ਨਹਾ ਹੀ ਨਹੀਂ ਸਕਦਾ ਜੇ ਪਾਣੀ ਹੀ ਨਹੀਂ ਹੈ। ਪਾਣੀ ਤਾਂ ਹੀ ਆਊਗਾ ਜੇ ਲਾਈਟ ਹੋਏਗੀ, ਲਾਈਟ ਹੈ ਹੀ ਨਹੀਂ, ਉਹ ਮੋਟਰਾਂ ਸੜੀ ਜਾਂਦੀਆਂ ਆ। ਸਾਡੇ ਸਾਨੂੰ ਬੜੀ ਮੁਸ਼ਕਲ ਆ ਜੀ, ਬਹੁਤ ਸਮੱਸਿਆ ਹੈ ਸਾਡੇ, ਸਾਡੀ ਸੁਣਵਾਈ ਕੋਈ ਨਹੀਂ। ਅਸੀਂ ਆਪਣੇ ਐਮ ਐਲ ਏ ਸਾਹਿਬ ਦੇ ਕੋਲ ਵੀ ਜਾ ਕੇ ਆਏ ਆ, ਉਹ ਸਭ ਮਿੱਠੀਆਂ ਗੋਲੀਆਂ ਹੀ ਦਿੰਦੇ ਆ ਜੀ।
ਤੁਹਾਡੇ ਏਰੀਏ ਦੇ ਐਮਐਲਏ ਦਾ ਕੀ ਨਾਮ?
ਬੱਗਾ ਸਾਹਿਬ ਬੋਲਦੇ ਆ ਜੀ ਉਹਨਾਂ ਨੂੰ।
ਠੀਕ ਹੈ ਜੀ।
ਅਸੀਂ ਉਹਨਾਂ ਦੇ ਕੋਲ ਗਏ ਸੀ।
ਬੱਗਾ ਸਾਹਿਬ ਕੋਲ ਕਿੰਨੀ ਵਾਰੀ ਗਏ ਹੋ?
ਅਸੀਂ ਚਾਰ ਵਾਰ ਜਾ ਚੁੱਕੇ ਹਾਂ ਜੀ।
ਕੀ ਬੱਗਾ ਸਾਹਿਬ ਵੱਲੋਂ ਕੀ ਰਿਐਕਸ਼ਨ?
ਮਿੱਠੀਆਂ ਗੋਲੀਆਂ ਹੀ ਮਿਲਦੀਆਂ ਜੀ। ਲਓ ਜੀ, ਉਹ ਆ ਗਏ ਜੀ, ਉਹਨਾਂ ਨੇ ਕੇਬਲ ਰੱਖ ਲਈ ਆ ਜੀ, ਸਟਾਫ ਉੱਥੋਂ ਚੱਲ ਪਿਆ ਆ ਜੀ, ਇੱਥੇ ਆ ਗਏ ਆ ਜੀ। ਮੈਂ ਹੁਣ ਤੁਹਾਨੂੰ ਦੱਸਦਾ ਜੀ ਬਈ ਰਾਤੀ ਸਟਾਫ ਪਹੁੰਚਿਆ, ਉਹਨਾਂ ਨੇ ਲਗਭਗ ਤਿੰਨ ਚਾਰ ਘੰਟੇ ਬੜੀ ਮੁਸ਼ਕਲ ਅਸੀਂ ਉਹਨਾਂ ਨੂੰ ਉੱਥੇ ਮਜਬੂਰ ਕੀਤਾ ਉਹ ਕੇਬਲ ਪਵਾਉਣ ਦੇ ਲਈ। ਇਹ ਸਾਰੇ ਸਾਥੀਆਂ ਦਾ ਸਹਿਯੋਗ ਦੇ ਨਾਲ ਬਹੁਤ ਮਜਬੂਰ ਕੀਤਾ। ਉਹ ਕੇਬਲ ਲੈ ਕੇ ਰਾਤੀ ਆਏ, ਤਿੰਨ ਚਾਰ ਘੰਟੇ ਉਹਨਾਂ ਨੇ ਲਾਏ। ਜਦੋਂ ਉਹ ਸਪਲਾਈ ਦੇਣ ਲੱਗੇ ਤੇ ਉਹ ਪੰਦਰਾਂ ਮਿੰਟ ਬਾਅਦ ਉਹ ਜਿਹੜੀ ਕੇਬਲ ਫਿੱਟ ਕਰਕੇ ਗਿਆ ਸੀ ਉਹ ਥੱਲੇ ਡਿੱਗ ਪਈ ਜ਼ਮੀਨ ਦੇ ਉੱਤੇ। ਹੁਣ ਲਾਈਟ ਹੈ ਹੀ ਨਹੀਂ, ਬਿਲਕੁਲ ਨਹੀਂ ਹੈ। ਹਾਂਜੀ,
ਜੇ ਗੱਲ ਕਰੀਏ ਬਿਜਲੀ ਬੋਰਡ ਦੇ ਅਧਿਕਾਰੀਆਂ ਤਾਂ ਉਹਨਾਂ ਦਾ ਕੀ ਕਹਿਣਾ ਜੀ?
ਜਿਹੜੇ ਬਿਜਲੀ ਉਹ ਦੇਖੋ ਜੀ, ਸਵੇਰ ਦਾ ਹੁਣ ਫੋਨ ਕਰੀ ਜਾ ਰਹੇ ਉਹਨਾਂ ਨੂੰ, ਉਹ ਪਤਾ ਨਹੀਂ ਕਿਹੜੇ ਜਾਮ ਦੇ ਵਿੱਚ ਫਸੇ ਜਾਂ ਪਤਾ ਨਹੀਂ ਖਰਿਆ ਪਾਕਿਸਤਾਨ ਗਏ ਆ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਗਏ ਆ, ਵੀ ਜਿਹੜਾ ਉਹਨਾਂ ਨੂੰ ਇੰਨਾ ਟਾਈਮ ਲੱਗ ਗਿਆ, ਕਿਉਂ ਨਹੀਂ ਆ ਰਿਹਾ? ਅੱਜ ਕੱਲ੍ਹ ਤਾਂ ਇਹ ਅਫਸਰ ਤਾਂ ਬੜੀ ਛੇਤੀ ਆ ਜਾਂਦੇ ਆ, ਇਹਨਾਂ ਨੂੰ ਤਾਂ ਸੁਵਿਧਾ ਹੀ ਬਹੁਤ ਹੈਗੀਆਂ, ਲਾਲ ਬੱਤੀਆਂ ਮਿਲੀਆਂ ਆ, ਬੜਾ ਕੁਝ ਇਹਨਾਂ ਦੇ ਕੋਲ ਸੁਵਿਧਾ ਹੈਗੀਆਂ ਆਪ, ਪਰ ਇੱਥੇ ਨਹੀਂ ਪਹੁੰਚ ਰਹੇ। ਪਤਾ ਨਹੀਂ ਅੱਜ ਕਿੱਥੇ ਚਲੇ ਗਏ ਆ। ਆਹ ਸਾਡੇ ਸਾਥੀ ਆ, ਇਹਨਾਂ ਨੇ ਵਾਰ-ਵਾਰ ਫੋਨ ਕੀਤਾ ਆ ਜੀ, ਪਤਾ ਨਹੀਂ ਆ ਹੀ ਨਹੀਂ ਰਹੇ ਜੀ।
ਮਾਨ ਸਰਕਾਰ ਦੀ ਜਦੋਂ ਸਰਕਾਰ ਬਣੀ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜਦੋਂ ਸਾਡੀ ਸਰਕਾਰ ਆ ਜਾਏਗੀ ਕੋਈ ਕੱਟ ਨਹੀਂ ਲੱਗੇਗਾ, ਕੁਛ ਨਹੀਂ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਗੱਲ ਇਹ ਹੈ ਜੀ ਵੀ ਉਦੋਂ ਤਸੱਲੀ ਤਾਂ ਇਹੀ ਦਿੱਤੀ ਗਈ ਸੀ ਕਿ ਵੀ ਤੁਹਾਨੂੰ ਮੁਸ਼ ਲੋਕਾਂ ਨੇ ਪਸੰਦ ਹੀ ਤਾਂ ਕੀਤਾ ਮੈਡਮ ਬਈ ਜਦੋਂ ਇਹ ਸਾਰੇ ਲੋਕਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੀ ਲਾਈਟ ਜਿਹੜੀ ਆ ਚੌਵੀ ਘੰਟੇ ਰਹੇਗੀ, ਤੁਹਾਨੂੰ ਕੋਈ ਸਮੱਸਿਆ ਨਹੀਂ ਆਏਗੀ, ਸਾਰੀਆਂ ਸਮੱਸਿਆਵਾਂ ਤੋਂ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ ਤੁਹਾਨੂੰ। ਸਾਨੂੰ ਇੰਨਾ ਯਕੀਨ ਹੋਇਆ ਸੀ, ਲੋਕਾਂ ਨੇ ਬੜੇ ਜੋਸ਼ ਦੇ ਨਾਲ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਪਾਈਆਂ ਔਰ ਭਗਵੰਤ ਮਾਨ ਦੀ ਸਰਕਾਰ ਆਈ, ਪਰ ਭਗਵੰਤ ਮਾਨ ਨੇ ਸਾਰਿਆਂ ਦੇ ਸਿਰ ਖੇਹ ਪਾਈ। ਮੈਂ ਤਾਂ ਇਹ ਕਹੂੰਗਾ, ਮੈਂ ਤਾਂ ਖੇਹ ਹੀ ਕਹੂੰਗਾ, ਇਹ ਜਦੋਂ ਸਾਡੀ ਸਮੱਸਿਆ ਆ ਕੋਈ ਸੁਣਦਾ ਹੀ ਨਹੀਂ, ਅਸੀਂ ਬੜੇ ਪਰੇਸ਼ਾਨ ਆ। ਹਾਂਜੀ, ਅਸੀਂ ਸਵੇਰ ਦੇ ਸਾਢੇ ਅੱਠ ਵਜੇ ਤੋਂ ਬੈਠੇ ਹਾਂ ਜੀ, ਘਰੋਂ ਅੱਠ ਵਜੇ ਚੱਲੇ ਹੋਏ ਆ।
ਕਿੰਨੇ ਵਜੇ ਤੋਂ ਬੈਠੇ ਹੋ? ਕਿੰਨੇ ਘੰਟੇ ਹੋ ਗਏ ਜੀ ਬੈਠੇ ਨੂੰ?
ਆ ਹੁਣ ਤੁਸੀਂ ਟਾਈਮ ਲਾ ਲਓ ਜੀ ਵੀ ਬਾਰਾਂ ਵੱਜਣ ਵਾਲੇ ਆ।
ਲਗਭਗ ਚਾਰ ਘੰਟੇ ਹੋ ਗਏ ਆ ਜੀ, ਐਸਡੀਓ ਪਤਾ ਨਹੀਂ ਕਿਹੜੇ ਕਿਹੜੇ ਉੱਥੇ ਫਸੇ ਹੋਏ ਆ, ਕਿਹੜੇ ਜਾਮ 'ਚ ਫਸੇ ਹੋਏ ਆ। ਸਾਡੇ ਕੋਲ ਤਾਂ ਇੱਥੇ ਆ ਨਹੀਂ ਰਹੇ, ਫੋਨ ਆਈ ਜਾਂਦਾ ਵੀ ਅਸੀਂ ਆ ਰਹੇ ਜੀ, ਆ ਰਹੇ, ਆ ਰਹੇ ਜੀ, ਆ ਰਹੇ। ਇਹ ਮਿੱਠੀਆਂ ਗੋਲੀਆਂ ਜਾਂ ਉੱਪਰ ਤੋਂ ਲਾ ਕੇ ਥੱਲੇ ਤੱਕ ਸਭ ਮਿੱਠੀਆਂ ਗੋਲੀਆਂ ਦੇ ਰਹੇ।
ਅਗਲਾ ਕਦਮ ਕੀ ਹੋਊਗਾ ਜਿਸ ਤੋਂ ਅਗਲਾ ਕਦਮ?
ਅਗਲਾ ਕਦਮ ਫਿਰ ਕੋਈ ਹੁਣ ਜੀਟੀ ਰੋਡ ਦੇਖਦੇ ਆ ਜੀ, ਫਿਰ ਮਜਬੂਰੀ ਨੂੰ ਇਹੀ ਕਰਨਾ ਪੈਣਾ। ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਹਿ ਹਟਿਆ ਬਈ ਆ ਬੜੇ ਬੜੇ ਸਾਲਾਂ ਤੋਂ, ਬੜੇ ਟਾਈਮ ਦੇ ਉੱਤੋਂ ਕਹਿੰਦੇ ਜੀ ਕਿਸਾਨਾਂ ਨੇ ਧਰਨਾ ਲਾਇਆ ਆ, ਕਿਸਾਨਾਂ ਨੇ ਸ਼ੌਕ ਨੂੰ ਧਰਨਾ ਲਾਇਆ ਆ। ਬਈ ਮਜਬੂਰੀ ਆ, ਜਦ ਕਿਸੇ ਨੇ ਸੁਣਨਾ ਹੀ ਨਹੀਂ, ਕਿਸੇ ਸਰਕਾਰ ਨੇ ਸੁਣਨਾ ਹੀ ਨਹੀਂ, ਤੇ ਫਿਰ ਆਮ ਲੋਕਾਂ ਦੇ ਕੋਲ ਹੋਰ ਕੋਈ ਹੱਲ ਹੀ ਨਹੀਂ। ਉਹ ਤਾਂ ਫਿਰ ਸੜਕਾਂ ਹੀ ਰੋਕਣਗੇ, ਉਹ ਤਾਂ ਧਰਨੇ ਹੀ ਦੇਣਗੇ, ਹੋਰ ਕੀ ਕਰ ਸਕਦੇ ਆ ਜੀ ਉਹ ਧਰਨੇ ਦੱਸੋ।
ਹਾਂਜੀ,
ਹਾਂਜੀ,
ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਨੇ, ਅਸੀਂ ਜਿੰਨੀਆਂ ਵੀ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ। ਮੈਂ ਸੱਚ ਕਹਿਣਾ, ਮੇਰੇ ਕੋਲ ਕੋਈ ਝੂਠ ਨਹੀਂ। ਲੇਕਿਨ ਹੁਣ ਅਸੀਂ ਇੰਨੇ ਦੁਖੀ ਆ ਕਿ ਸਾਡੇ ਜਿੰਨਾ ਕੋਈ ਦੁਖੀ ਨਹੀਂ ਆ। ਬੀਬੀਆਂ ਵੇਖੋ, ਕਈਆਂ ਦੇ ਬੱਚੇ ਬਿਮਾਰ ਨੇ, ਆ ਸੜਕਾਂ ਤੇ ਐ ਬੈਠੇ ਨੇ, ਬੁਰਾ ਹਾਲ ਆ, ਜਿਵੇਂ ਨਾ ਟੱਪਰੀਵਾਸ ਬੈਠੇ ਹੁੰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ ਅਫਸਰਾਂ ਨੂੰ ਵੀ ਅਸੀਂ ਜਾ ਕੇ ਉੱਥੇ ਬੱਤੀ ਦਈਏ। ਪਾਣੀ ਵੀ ਅਸੀਂ ਟੈਂਕਰ ਬਾਹਰੋਂ ਮੰਗਾ ਕੇ, ਮੁੱਲ ਪਾਣੀ ਮੰਗਾ ਕੇ ਉੱਥੇ ਪੀਣ ਡਏ ਲੋਕ। ਕੀ ਕਰੀਏ? ਅਸੀਂ ਪ੍ਰਧਾਨ ਆ, ਪ੍ਰਧਾਨ ਦਾ ਕੰਮ ਹੁੰਦਾ ਜਨਤਾ ਦੀ ਸੇਵਾ ਕਰਨਾ। ਮੈਂ ਇਹੀ ਬੇਨਤੀ ਕਰੂੰਗਾ ਕਿ ਐਸਡੀਓ ਸਾਹਿਬ, ਕੱਲ੍ਹ ਵੀ ਤਾਰ ਪਾਈ, ਪਰਸੋਂ ਵੀ ਤਾਰ ਪਾਈ, ਇਹ ਰੋਜ਼ ਤਾਰ ਹੀ ਤਾਰ। ਉਹ ਜਿਹੜੇ ਇਹਨਾਂ ਦੇ ਵਰਕਰ ਨੇ, ਉਹ ਕਹਿੰਦੇ ਸਾਡੀ ਤਾਰ ਸੜਦੀ, ਤੁਹਾਡੀ ਥੋੜ੍ਹਾ ਸੜਦੀ ਆ। ਉਹ ਪੰਜਾਬ ਸਰਕਾਰ ਦਾ ਜਿਹੜਾ ਵਾ ਉਹ ਸਾਰਾ ਨੁਕਸਾਨ ਹੈ। ਮੈਂ ਇਹੀ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਇਹ ਸਾਨੂੰ ਬੱਤੀ ਦੇਣ, ਜੋ ਆਹ ਸਾਡੀਆਂ ਬੀਬੀਆਂ, ਭੈਣਾਂ, ਮਾਵਾਂ, ਸਾਡੇ ਬੱਚੇ ਜਿਹੜੇ ਨੇ ਉਹ ਬਹੁਤ ਦੁਖੀ ਨੇ, ਬਹੁਤ ਦੁਖੀ ਨੇ। ਮੈਂ ਇਹੀ ਬੇਨਤੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭੈਣ ਜੀ, ਕੀ ਨਾਂ ਜੀ ਆਪਣਾ, ਕਿਹੜਾ ਮਹੱਲਾ ਪੈਂਦਾ ਜੀ?
ਜਸਵਿੰਦਰ ਕੌਰ ਨਾਮ ਆ ਜੀ ਮੇਰਾ।
ਮਹੱਲਾ ਕਿਹੜਾ ਪੈਂਦਾ ਜੀ?
ਮਹੱਲਾ ਜੀ ਸਲੇਮ ਟਾਬਰੀ, ਖਜੂਰ ਚੌਂਕ। ਪੰਜ।
ਜੇਕਰ ਗੱਲ ਕਰੀਏ ਲਾਈਟ ਦੀ, ਅੱਜ ਤੁਹਾਨੂੰ ਲੇਡੀਜ਼ ਨੂੰ ਵੀ ਇੱਥੇ ਪਹੁੰਚਣਾ ਪੈ ਰਿਹਾ ਲਗਾਤਾਰ, ਜਿੱਦਾਂ ਕਿ ਦੱਸਿਆ ਬਾਕੀ ਲੋਕਾਂ ਨੇ ਪਰੇਸ਼ਾਨ ਹੋ, ਇਹਦਾ ਕੀ ਹੱਲ ਹੈ?
ਹਾਂਜੀ
ਮੰਨ ਲਓ ਜੇ ਘਰ 'ਚ ਤੁਸੀਂ ਇੱਕ ਵੀਡੀਓ ਵੀ ਆਈ ਸੀਗੀ, ਉਹ ਕੌਣ ਹੈ, ਕੌਣ ਸਭ ਤੋਂ ਬਿਮਾਰ?
ਹਾਂਜੀ, ਮੇਰਾ ਬੇਟਾ ਜੀ।
ਤੁਹਾਡਾ ਬੇਟਾ ਬਿਮਾਰ ਹੈ ਜੀ, ਤੇ ਲਾਈਟ ਦੇ ਕਾਰਨ ਕੀ ਕਹਿੰਦੇ ਹੁਣ ਸਰਕਾਰਾਂ?
ਹਾਂਜੀ। ਉਹ ਮੁੰਡਾ ਮੇਰਾ ਬਹੁਤ ਪਰੇਸ਼ਾਨ ਆ ਲਾਈਟ ਤੋਂ।
ਅੱਛਾ ਜੀ।
ਹਾਂਜੀ, ਬਹੁਤ ਬਹੁਤ ਬਿਮਾਰ, ਬਹੁਤ ਚਾਰ ਸਾਲ ਤੋਂ ਬਿਮਾਰ ਆ, ਬੈੱਡ 'ਤੇ ਹੀ ਆ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆ ਰਹੀ?
ਲਾਈਟ ਤੇ ਪੰਦਰਾਂ ਵੀਹ ਦਿਨ ਹੋ ਗਏ ਇੱਦਾਂ ਹੀ ਬਸ, ਰੋਜ਼ ਹੀ ਤਾਰ ਪਾ ਜਾਂਦੇ ਆ, ਸੜ ਜਾਂਦੀ ਹੈ, ਤਾਰ ਪਾ ਜਾਂਦੇ, ਸੜ ਜਾਂਦੀ ਹੈ।
ਤੁਹਾਡੇ ਏਰੀਏ ਨੂੰ ਐਮਐਲਏ ਬੱਗਾ ਸਾਹਿਬ ਜੀ ਲੱਗਦੇ, ਤੁਸੀਂ ਉਹਨਾਂ ਕੋਲ ਗਏ ਸੀ, ਪਹੁੰਚੇ ਸੀ?
ਮੈਂ ਤਾਂ ਪਹੁੰਚੀ ਨਹੀਂ ਆ, ਸਾਰੇ ਗਏ ਹੋਣੇ ਆ ਬਾਕੀ ਤਾਂ, ਮੈਂ ਤੇ ਨਹੀਂ ਗਈ ਸੀ।
ਅਸੀਂ ਗਏ ਸੀਗੇ ਸਾਰੇ, ਅਸੀਂ ਗੱਲਬਾਤ ਵੀ ਕੀਤੀ ਸੀਗੀ।
ਹਾਂਜੀ।
ਉਹ ਕਹਿੰਦੇ ਲਾਈਟ ਆ ਜਾਊਗੀ। ਉਹ ਕਹਿੰਦੇ ਬਸ ਮ- ਆ ਗਏ ਆਫੀਸਰ ਆ ਗਏ, ਤਾਰ ਚੇਂਜ ਕਰ ਦੇਣਗੇ। ਤਾਰ ਚੇਂਜ ਕੀਤੀ, ਕੱਲ੍ਹ ਵੀ ਤਾਰ ਚੇਂਜ ਕੀਤੀ ਹੈ। ਉਸ ਤੋਂ ਬਾਅਦ ਫਿਰ ਇਹੀ ਪ੍ਰੋਬਲਮ ਹੈ। ਬੱਚਾ ਕਹਿੰਦਾ ਕਿ ਮੰਮੀ ਲਾਈਟ ਨਹੀਂ ਆ ਰਹੀ। ਉਹ ਬੱਚਾ ਤੁਸੀਂ ਦੇਖ ਰਹੇ ਹੋ ਕਿ ਬੈੱਡ ਤੇ ਕਿੱਦਾਂ ਸੁੱਤਾ। ਉਹ ਵਿਚਾਰੇ ਨੂੰ, ਬੱਚੇ ਨੂੰ ਵੀ ਚੈਨ ਨਹੀਂ। ਉਹ ਇੰਨੇ ਸਾਲਾਂ ਤੋਂ ਬਿਮਾਰ ਹੈ ਕਿ ਸਰਕਾਰ ਇਹ ਵੀ ਅੰਨ੍ਹੀ ਹੋ ਗਈ ਹੈ ਕਿ ਉਹਨਾਂ ਨੂੰ ਦਿਸ ਨਹੀਂ ਰਿਹਾ ਕਿ ਬੱਚੇ ਤੇ ਤਰਸ ਕਰ ਲਓ, ਸਾਡੇ ਤੇ ਤਰਸ ਨਹੀਂ ਕਰ ਰਹੇ, ਉਸ ਗਰੀਬ ਬੱਚੇ ਤੇ ਤਰਸ ਕਰ ਲਓ। ਉਹ ਮਾਂ ਵਿਚਾਰੀ ਰੋ ਰਹੀ ਹੈ, ਪੱਖੇ ਝੱਲ ਰਹੀ ਹੈ, ਕਿ ਤੁਹਾਨੂੰ ਇੰਨਾ ਵੀ ਨਹੀਂ ਨਜ਼ਰ ਆ ਰਿਹਾ? ਕੀ ਕਰ ਰਹੀ ਹੈ ਸਰਕਾਰ? ਸਰਕਾਰ ਕੁਛ ਨਹੀਂ ਕਰ ਰਹੀ, ਹੱਥ ਤੇ ਹੱਥ ਏਸੀ ਤੇ ਬੈਠੀ ਹੋਈ ਹੈ, ਪੱਖੇ ਕੂਲਰ ਲਾ ਕੇ ਬੈਠੀ ਹੈ। ਸਾਡੇ ਘਰ ਪਾਣੀ ਨਹੀਂ ਹੈਗਾ, ਬਿਜਲੀ ਨਹੀਂ ਹੈਗਾ, ਸਾਡੇ ਬੱਚੇ ਵੀ ਰੋ ਰਹੇ ਆ, ਪਰ ਜਿਹੜਾ ਬੱਚਾ ਬਿਮਾਰ ਵਾ ਉਹ ਸਭ ਤੋਂ ਉਸ ਤੋਂ ਜ਼ਿਆਦਾ ਮਾਂ ਉਹਦੀ ਦੁਖੀ ਆ।
ਜਿਹੜੇ ਇੰਨੇ ਕੁ ਹੋਏ ਹੋਏ ਨੇ ਜਿਹੜਾ ਅਸ਼ੋਕ ਨਗਰ ਦੇ ਵਿੱਚ।
ਐਕਚੁਅਲੀ ਕਾਫੀ ਦਿਨ ਤੋਂ ਦਿੱਕਤ ਚੱਲ ਰਹੀ ਹੈ ਤਕਰੀਬਨ ਲਾਈਟ ਦੀ।
ਜੀ।
ਕਈ ਜਗ੍ਹਾ ਤੇ ਤਾਰਾਂ ਕਮਜ਼ੋਰ ਹੋਣ ਕਰਕੇ, ਕਿਉਂਕਿ ਕਾਫੀ ਦਿਨਾਂ ਤੋਂ ਲੋਡ ਵਧਣ ਕਰਕੇ ਵੀ ਟਰਾਂਸਫਾਰਮ ਜਿਹੜੇ ਤਿੰਨ ਸੌ ਕਿਲੋ ਵਾਟ ਦੇ ਜਾਂ ਦੋ ਸੌ ਕਿਲੋ ਵਾਟ ਦੇ ਸੀ, ਉੱਥੇ ਲੋਡ ਬਹੁਤ ਵਧਿਆ।
ਜੀ
ਲੋਡ ਵਧਣ ਕਰਕੇ ਤਾਰਾਂ ਹੋ ਗਈਆਂ ਕਮਜ਼ੋਰ, ਕਿਉਂਕਿ ਤਾਰਾਂ ਤੀਹ ਤੀਹ ਪੈਂਤੀ ਪੈਂਤੀ ਚਾਰ ਸਾਲ ਇੱਕ ਸਾਲ ਤੋਂ ਪਿਛਲੇ ਸਰਕਾਰਾਂ ਵੇਲੇ ਵੀ ਤਕਰੀਬਨ ਨਹੀਂ ਚੇਂਜ ਹੋਈਆਂ।
ਜੀ ਜੀ
ਅੱਜ ਵੀ ਸਥਿਤੀ ਉਹੀ ਹੈ ਕਿ ਅਸੀਂ ਤਕਰੀਬਨ ਆ ਤਕਰੀਬਨ ਦੋ ਮਹੀਨੇ ਤੋਂ ਲਗਾਤਾਰ ਪ੍ਰੋਸੈਸ ਕਰ ਰਹੇ ਹਾਂ ਵੀ ਤਾਰਾਂ ਦਾ ਸਾਰਾ ਜਾਲ ਜਿਹੜਾ ਚੇਂਜ ਕਰਕੇ ਨਵਾਂ ਲਿਜਾਏ।
ਜੀ
ਇੱਕ ਤਕਰੀਬਨ ਦਿੱਕਤ ਕੀ ਆ ਰਹੀ ਹੈ, ਇੱਕ ਕੇਬਲ ਦੀ ਤਾਰ ਹੈ ਬਿਜਲੀ ਦੀ, ਔਰ ਦੋਨਾਂ ਬਾਰਾਂ ਕੇਬਲਾਂ ਤਾਰਾਂ ਜਿਹੜੀਆਂ ਨਾਲ ਜੁੜੀਆਂ ਹੋਈਆਂ ਨੇ, ਕੇਬਲ ਦੀਆਂ, ਵਾਈਫਾਈ ਦੀਆਂ, ਜਿਹੜੇ ਬਾਕੀ ਜਿਹੜੇ ਪਾਏ ਹੋਏ ਨੇ, ਇਹਨੂੰ ਇੱਕ ਮਿੰਟ ਲੱਗਦਾ ਅੱਗ ਲੱਗਣ ਨੂੰ।
ਜੀ ਜੀ
ਜਦੋਂ ਮਾੜਾ ਜਿਹਾ ਸਪਾਰਕ ਹੁੰਦਾ, ਉਹਨੂੰ ਅੱਗ ਲੱਗਦੀ ਹੈ, ਮੈਲਟ ਹੋ ਕੇ ਸਾਰਾ ਸਿਸਟਮ ਹੀ ਵਿਗੜ ਜਾਂਦਾ। ਔਰ ਤਕਰੀਬਨ ਮੈਂ ਮੇਰੇ ਕੋਲ ਸਾਰੇ ਮੁਹੱਲਾ ਨਿਵਾਸੀ ਆਏ ਨੇ, ਮੈਂ ਆਸ਼ਵਾਸਨ ਦਵਾਤਾ, ਮੇਰੀ ਐਸਸੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਐਕਸ਼ਨ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਇਮੀਡੀਏਟ ਅਸੀਂ ਤਾਰਾਂ ਬਦਲ ਦਿੰਦੇ ਹਾਂ, ਜੇ ਸ਼ਾਮ ਤੱਕ ਨਹੀਂ ਬਦਲਦੇ ਤਾਂ ਮੈਂ ਚੀਫ ਨਾਲ ਗੱਲ ਕਰਕੇ ਫਿਰ ਉਹ ਜਿਹੜਾ ਰਿਜ਼ਲਟ ਹੋਏਗਾ।
ਐਮਐਲਏ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ, ਜਿਵੇਂ ਪੁਰਾਣੇ, ਜਿਵੇਂ ਪਹਿਲਾਂ ਦੋ ਕਿਲੋ ਵਾਟ ਸੀ, ਹੁਣ ਪੰਜ ਪੰਜ ਕਿਲੋ ਵਾਟ ਆ, ਉਹਨਾਂ ਲੋਕਾਂ ਤੇ ਵੀ ਐਕਸ਼ਨ ਲਿੱਤਾ ਜਾਵੇਗਾ ਤੁਹਾਡੇ ਵੱਲੋਂ?
ਨਹੀਂ, ਐਕਸ਼ਨ ਨਹੀਂ ਹੈ, ਮੇਰੀ ਗੱਲ ਸੁਣੋ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ ਕਿ ਤੁਸੀਂ ਆਪਣਾ ਲੋਡ ਵਧਾਓ, ਕਿਉਂਕਿ ਹੁਣ ਸਰਕਾਰ ਨੇ ਇੱਕ ਬੈਨੀਫਿਟ ਦੇ ਦਿੱਤਾ ਕਿ ਜਿੰਨੇ ਕੋਈ ਲੋਡ ਵਧਾਉਣਾ ਹੈ, ਕਿਉਂਕਿ ਜਦੋਂ ਲੋਡ ਦੀ ਕਾਊਂਟਿੰਗ ਹੁੰਦੀ ਹੈ ਉਹ ਟਰਾਂਸਫਾਰਮਰ ਤੇ ਜਾਂਦੀ ਹੈ।
ਕਿਉਂਕਿ ਦਿੱਕਤ ਤਾਂ
ਜੇ ਉੱਥੇ ਲੋਡ ਹੈਗਾ ਦੋ ਸੌ ਕਿਲੋ ਵਾਟ ਦਾ, ਟਰਾਂਸਫਾਰਮਰ ਸੌ ਕਿਲੋ ਵਾਟ ਦਾ ਲੱਗਿਆ, ਨੈਚੁਰਲੀ ਫਟੇਗਾ। ਉਹਦੇ ਵਿੱਚ ਕੀ ਹੁੰਦਾ, ਸਾਡੇ ਕੋਲ ਪਤਾ ਵੀ ਇੱਥੇ ਮੁਹੱਲੇ ਦੇ ਵਿੱਚ ਤਿੰਨ ਸੌ ਕਿਲੋ ਵਾਟ ਦੀ ਲੋਡ ਹੈ ਤੇ ਆਪਾਂ ਚਾਰ ਸੌ ਕਿਲੋ ਵਾਟ ਲਾਉਂਦੇ ਹਾਂ। ਲੋਡ ਨਾ ਕਿਸੇ ਨੇ ਵਧਾਈ ਨਹੀਂ, ਪਿਛਲੇ ਸਾਲ ਤੋਂ ਚੱਲੇ ਆ ਰਿਹਾ ਉੱਦਾਂ ਹੀ। ਉਹ ਤਾਰਾਂ ਉਹੀ ਨੇ, ਤਾਰਾਂ ਹੋ ਗਈਆਂ ਬਰੀਕ। ਤਾਰਾਂ ਬਰੀਕ ਹੋਣ ਕਰਕੇ ਜਦੋਂ ਅਸੀਂ ਬਿਜਲੀ ਚਾਲੂ ਕਰਦੇ ਹਾਂ, ਕਿਤੇ ਨਾ ਕਿਤੇ ਫਾਲਟ ਪੈ ਕੇ ਪਟਾਕਾ ਪੈ ਜਾਂਦਾ।
ਲੋਕਾਂ ਨੂੰ ਕੀ ਸੁਝਾਅ ਦੇਣਾ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਤੁਹਾਡਾ ਰਾਈਟ ਹੈ, ਤੁਸੀਂ ਜੋ ਮਰਜ਼ੀ ਪ੍ਰੋਟੈਸਟ ਕਰ ਸਕਦੇ ਹੋ, ਤੁਹਾਡਾ ਰਾਈਟ ਹੈ, ਕਿ ਇਨਸਾਨ ਦਾ ਹਰ ਬੰਦੇ ਦਾ ਮੰਗ ਕਰਨ ਦਾ ਹੱਕ ਰਾਈਟ ਬਣਦਾ, ਪਰ ਕਿਤੇ ਨਾ ਕਿਤੇ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਜ਼ਿੰਮੇਵਾਰੀ ਸਾਡੀ ਇਹ ਬਣਦੀ ਹੈ ਕਿ ਆਪਾਂ ਵਾਹੇ ਬਗਾਏ ਸਾਲ ਦੋ ਸਾਲ ਬਾਅਦ ਆਪਾਂ ਲੋਡ ਚੈੱਕ ਕਰਾਈਏ, ਸਾਡੇ ਕੋਲ ਲੋਡ ਕਿੰਨਾ ਹੈ। ਜਦ ਸਰਕਾਰ ਦੇ ਖਾਤੇ ਵਿੱਚ ਤੁਹਾਨੂੰ ਇਹ ਨਹੀਂ ਪਤਾ ਹੋਊਗਾ ਤੁਹਾਨੂੰ ਬਿਜਲੀ ਕਿੰਨੀ ਚਾਹੀਦੀ ਹੈ। ਅੱਜ ਬਿਜਲੀ ਐਕਸੈਸ ਅਸੀਂ ਦੇ ਰਹੇ ਹਾਂ, ਬਿਜਲੀ ਦੀ ਕਮੀ ਨਹੀਂ ਹੈ, ਪਰ ਤਾਰਾਂ ਦੀ ਕਮੀ ਹੈ, ਤਾਰਾਂ ਲੋਡ ਹੀ ਨਹੀਂ ਚੱਕ ਰਹੀਆਂ, ਲੋਡ ਬਹੁਤ ਵੱਧ ਚੁੱਕਿਆ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਾ ਮਹੱਲਾ ਨਿਵਾਸੀਆਂ ਨੂੰ ਅਪੀਲ ਕਰੂੰਗਾ, ਇਹ ਅੱਜ ਦਿਨ ਚੱਲ ਰਿਹਾ, ਇਹਦੇ ਵਿੱਚ ਆਪਾਂ ਜੇ ਲੋਡ ਵਧਾਵਾਂਗੇ ਉਹਦੇ ਤੁਹਾਡੇ ਅੱਧੇ ਪੈਸੇ ਲੱਗਣੇ ਆ। ਜੇ ਹਜ਼ਾਰ ਰੁਪਏ ਦਾ ਖਰਚਾ ਤੇ ਪੰਜ ਸੌ ਰੁਪਏ ਲੱਗੇਗਾ। ਆਪਣਾ ਲੋਡ ਸੈੱਟ ਕਰਾ ਲਓ, ਲੋਡ ਸੈੱਟ ਦੇ ਨਾਲ ਅਸੀਂ ਮਹਿਕਮੇ ਨੂੰ ਕਹਿ ਸਕਾਂਗੇ ਕਿ ਸਾਡਾ ਲੋਡ ਇੰਨਾ, ਸਾਨੂੰ ਇੰਨੀ ਟਰਾਂਸਫਰ ਪ੍ਰੋਵਾਈਡ ਕਰਾਓ, ਤਾਂ ਜਾ ਕੇ ਸਿੱਧਾ ਹੋਣਾ। ਜੇ ਆਪਾਂ ਸੋਚੀਏ ਵੀ ਆਪਾਂ ਦੋ ਸੌ ਕਿਲੋ ਵਾਟ ਦਾ ਪੰਜ ਸੌ ਕਿਲੋ ਵਾਟ ਦਾ ਟਰਾਂਸਫਰ ਲੈ ਲਾਂਗੇ, ਨਹੀਂ ਮਿਲਣਾ। ਇਸ ਕਰਕੇ ਲੋਡ ਸਾਰੇ ਵਧਾਵਾਂਗੇ, ਦਸ ਦਿਨ ਗਰਮੀਆਂ ਨਿਕਲ ਜਾਣ, ਉਸ ਤੋਂ ਬਾਅਦ ਮੈਂ ਇਕੱਲੇ ਡੋਰ ਟੂ ਡੋਰ ਆਪ ਚੈੱਕ ਕਰਵਾਊਂਗਾ ਟੋਟਲੀ, ਜਿੰਨਾ ਜਿਹਦਾ ਜਿਹਦਾ ਲੋਡ ਹੈ ਉਹ ਕੰਪਲੀਟ ਕਰਕੇ ਸਰਕਾਰ ਨੂੰ ਲਿਖ ਕੇ ਭੇਜਾਂਗਾ।
ਤੇ ਟ੍ਰਾਂਸਫਰ ਵਧਾਏ ਜਾਏਗੇ ਲੋਡ ਤੇ?
ਹਾਂ, ਦੇਖੋ ਨਾ, ਮੈਂ ਤਾਂ ਬਾਰ-ਬਾਰ ਕਹੀ ਜਾ ਰਿਹਾ, ਟਰਾਂਸਫਰ ਉਦੋਂ ਇਸ਼ੂ ਹੁੰਦਾ ਕਿ ਜਦੋਂ ਤੁਹਾਡੇ ਕੋਲ ਲੋਡ ਜ਼ਿਆਦਾ ਹੋਵੇ, ਟਰਾਂਸਫਰ ਛੋਟਾ ਹੋਵੇ। ਜੇ ਆਪਾਂ ਦੋ ਇਸ ਇਲਾਕੇ ਲਵਾਏ ਵੀ ਨੇ, ਰੂਮ ਪਿੰਜਣੀ ਅਸੀਂ ਲਵਾਇਆ, ਧਵਨ ਵਾਲਾ ਕੋਈ ਕਹਿ ਰਹੇ ਉੱਥੇ ਲਵਾਇਆ, ਅਸ਼ੋਕ ਨਗਰ ਦੀ ਖਜੂਰ ਬਣਾ ਡਿਊਕ ਦੀ ਬੈਕ ਸਾਈਡ ਤੇ ਅਸੀਂ ਲਵਾਇਆ, ਤਾਂ ਕੋਈ ਟਰਾਂਸਫਰ ਤੇ ਲੱਗੀ ਜਾ ਰਹੇ ਆ, ਪਰ ਕਿਤੇ ਨਾ ਕਿਤੇ ਤਾਰਾਂ ਤਾਂ ਕਮਜ਼ੋਰ ਨੇ, ਜਿਹਨਾਂ ਤਾਰਾਂ ਨੇ ਚੱਕ ਕੇ ਲੋਕਾਂ ਨੇ ਘਰ 'ਚ ਬਿਜਲੀ ਸਪਲਾਈ ਕਰਨੀ ਹੈ, ਉਹ ਅਸੀਂ ਤਾਰਾਂ ਚੇਂਜ ਕਰਾਵਾਂਗੇ ਉਹਨੂੰ। ਜਿੱਦ ਤੱਕ ਇਹ ਲੋਡ ਆਪਣਾ ਦੇ ਦੇਣਗੇ, ਉਸ ਤੋਂ ਬਾਅਦ ਸਾਰਾ ਰਿਵਿਊ ਕਰ ਦੇਂਗੇ।
ਕਿਤੇ ਨਾ ਕਿਤੇ ਪਬਲਿਕ ਨੂੰ ਜਾਗਰੂਕ ਹੋਣਾ ਪਏਗਾ ਇਸ ਚੀਜ਼ ਦਾ।
ਪਬਲਿਕ ਨੂੰ ਜਾਗਰਤ ਹੋਣਾ ਪੈਣਾ ਜੀ, ਅੱਜ ਨਹੀਂ ਹੋਣਗੇ ਕੱਲ੍ਹ ਹੋਣਗੇ।
ਕੋਈ ਵੀ ਚੀਜ਼ ਹੈ, ਓਵਰਲੋਡ ਹੋਏਗੀ, ਨੁਕਸਾਨ ਹੀ ਹੋਏਗਾ। ਆਪਾਂ ਕੋਈ ਕਾਰ 'ਚ ਬੈਠਦੇ ਹਾਂ, ਕਾਰ ਪੰਜ ਸਵਾਰੀਆਂ ਦੀ ਹੈ, ਜੇ ਅੱਠ ਸਵਾਰੀਆਂ ਬਿਠਾ ਦੇਂਗੇ, ਕਾਰ ਨੇ ਨਹੀਂ ਚੱਲਣਾ। ਇਸ ਕਰਕੇ ਲੋਡ ਆਪਣਾ ਚੈੱਕ ਕਰਾਓ, ਜਿੰਨਾ ਲੋਡ ਹੈ ਸਾਡੇ ਰਿਕਾਰਡ 'ਚ ਆਊਗਾ ਸਰਕਾਰ ਦੇ, ਓਨਾ ਲੋਡ ਦੇਣਾ ਸਾਡਾ ਹੱਕ ਬਣਦਾ ਇਸ ਹੁੰਦਿਆਂ।
ਠੀਕ ਹੈ, thank you.
ਧੰਨਵਾਦ, ਧੰਨਵਾਦ।